ਕਿੱਦਾਂ ਇੱਧਰ
ਕਹਿ ਆਪਰੇਸ਼ਨ ਮੈਂ ਕਰਾਇਆ ਕਿ ਨਾਨੀ ਨੂੰ ਲੱਭਣ ਨਹੀਂ ਡੇ?
ਹੈਂ?
ਕਹਿ ਆਪਰੇਸ਼ਨ ਮੈਂ ਕਰਾਇਆ ਆ ਤੇ ਨਾਨੀ ਨੂੰ ਉਦਾਂ ਨਹੀਂ ਲੱਭਣ ਡੇ।
ਮੈਂ ਤਾਂ ਆਪ ਗਈ ਹੱਟੀ
ਏਦਾਂ ਦੂਰ ਤੱਕ ਮਾਰ ਕਰਨੀ ਚਾਹੀਦੀ ਆ।
ਨਹੀਂ ਲੈ ਗਏ। ਮੈਂ ਉਹਨੂੰ ਕਿਹਾ, ਪੁੱਤ ਮੈਂ ਤੈਨੂੰ ਪਛਾਣਿਆ ਨਹੀਂ। ਕਹਿੰਦੀ ਮੈਂ ਅਮਰਜੀਤ। ਮੈਂ ਕਿਹਾ ਤੇਰੇ ਪਾਪਾ ਦਾ ਕੀ ਨਾਂ? ਕਹਿੰਦੀ ਅਮਰਜੀਤ।
ਚਾਹ ਬਣਦੀ ਆ।
ਤੇ ਹੋਰ ਕਿੱਦਾਂ?
ਵਧੀਆ।
ਹਾਂ,
ਉਹਨੇ ਸਰਜਰੀ ਕਰਾਈ, ਉਹਦਾ ਹਾਲ ਚਾਲ ਪੁੱਛੋ।
ਕਹਿਣਾ ਅੱਛਾ ਤਾਂ ਹੀ ਇੱਕ ਦਿਨ ਥਿੰਦ ਨਹੀਂ ਨਹੀਂ ਮੈਂ ਮੈਂ ਕਿਹਾ ਉਦਾਂ ਹੀ ਲੈ ਗਿਆ ਅਮਰੀਕਾ ਤੋਂ ਆਇਆ।
ਉਹਨੇ ਉਦਾਂ ਹੀ ਕਾਲੀਆਂ ਐਨਕਾਂ ਲਾਈਆਂ ਦੇ ਲਾ ਸਾਈਬਟ। ਨਾਨੀ ਨਾਨੀ ਤੇਰੀ ਨੂੰ ਨਾਨੀ ਤੇਰੀ ਨੂੰ ਪਤਾ ਹੀ ਨਹੀਂ ਵੀ ਤੂੰ ਆਪਰੇਸ਼ਨ ਕਰਾਇਆ।
ਨਹੀਂ ਨਹੀਂ ਤੇ ਮੈਨੂੰ ਨਹੀਂ ਥਿੰਦ ਵੀ ਇੱਕ ਦਿਨ ਥਿੰਦ ਹਸਪੀਟਲ ਦਾ ਪਾਇਆ ਸੀਗਾ ਤੇ ਤੂੰ ਤੂੰ ਬੈਠਾ ਸੀ। ਮੈਂ ਕਿਹਾ ਆਪਣੇ ਨ- ਨਾਨੀ ਨੂੰ ਲੈ ਕੇ ਗਿਆ ਪਤਾ ਨਹੀਂ।
ਉਹਨੇ ਉਹਨੇ ਸਰਜਰੀ ਕਰਾਈ ਆ। ਕਹਿ ਸਾਈਬਟ, ਇਦਾਂ ਦਾ ਜ਼ਮਾਨਾ ਆ ਗਿਆ, ਆਪਣਾ ਪਤਾ ਵੀ ਆਪ ਹੀ ਦੇਣਾ ਪੈਂਦਾ।
ਨਹੀਂ ਨਹੀਂ, ਮੈਨੂੰ ਪਤਾ ਹੀ ਨਹੀਂ ਸੀਗਾ।
ਉਹ
ਕਿਉਂ ਮੈਨੂੰ ਪੁੱਛਦੇ, ਕਹਿੰਦੇ ਕਿ ਇਹਨੇ ਕਾਲੀਆਂ ਐਨਕਾਂ ਕਾਹਤੋਂ ਪਾਈਆਂ? ਮੈਂ ਕਿਹਾ
ਕਹਿ ਮੇਰਾ ਹਾਲ ਪੁੱਛੋ ਤਾਂ ਮੈਂ ਦੱਸੂਗਾ ਮੈਂ ਕਾਲੀਆਂ ਐਨਕਾਂ ਕਿਉਂ ਪਾਈਆਂ।
ਮੈਨੂੰ ਬਾਅਦ ਚੋਂ ਇਹੀ ਕਹਿੰਦੇ।
ਨਹੀਂ, ਇੱਕ ਅੱਖ ਦਾ ਕਰਾਇਆ ਕਿ ਦੋਨਾਂ?
ਇਹ ਗੁਰੂ ਗੋਬਿੰਦ ਸਿੰਘ ਵਾਲੇ ਸਾਰੇ ਸੱਦੇ ਆ, ਅਮਰੀਕਾ ਤੋਂ ਬੰਦਾ ਸੱਦਿਆ ਸੇਵਾ ਲਈ। ਹੌਲੀ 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 ਟੁੱਟਣ ਨਾ ਫਿਰ ਪ੍ਰੇਮ ਸਹਿਤ ਵੱਖਰੇ ਵੱਖਰੇ ਫਲੇਵਰ ਰਲਾ ਦੋ। ਹੁਣ ਮੈਂ ਤੇਰੇ ਪੇਕਿਆਂ ਦੇ ਚਾਹ ਬਚਾਈ ਆ ਹਨਾ, ਮੈਂ ਉਹਨਾਂ ਦੇ ਕਿਸੇ ਦੇ ਕੋਲ ਨਹੀਂ ਗਈ, ਬਸ ਬਾਹਰੋਂ ਹੀ ਲੈ ਕੇ ਬੱਚੇ ਆਪਣੇ ਇਕੱਠੇ ਕਰਕੇ ਤਾਂ ਲੈ ਕੇ ਆ ਗਈ। ਮੈਂ ਕਿਹਾ ਤੇਰੇ ਪੇਕਿਆਂ ਦੀ ਖੰਡ ਬਚਾ ਦਈਏ ਨਾ ਮਾਤਾ।
ਜਮਾ ਕਰਨੀ ਆ। ਚੱਲ ਚੰਗਾ ਕੀਤਾ।
ਹਾਂ, ਮੈਂ ਕਿਹਾ ਬੀਬੀਆਂ ਪੇਕਿਆਂ ਦਾ ਸੋਚਦੀਆਂ ਹੁੰਦੀਆਂ, ਮੈਂ ਹੁਣ ਦੋਤੀ ਸੋਚ ਲੈਨੀ ਆ।
ਫਾਇਦਾ ਹਮ।
ਐ ਆ ਗਿਆ ਨਗਰ ਕੀਰਤਨ ਤੋਂ ਸਮਾਨ ਇਕੱਠਾ ਕਰਕੇ। ਲਿਫਾਫੇ ਕਿੱਥੇ ਤੁਹਾਡੇ? ਐ ਕੁਛ ਨਹੀਂ ਆਂਦਾ, ਏਦਾਂ ਨਹੀਂ।
ਪਹਿਲੇ ਘਰ ਛੱਡ ਦਿੱਤੇ ਵਾ।
ਨਹੀਂ, ਉਹ ਏਦਾਂ ਕਦੀ ਹੋ ਸਕਦਾ ਵੀ ਤੁਸੀਂ ਨਾ ਲਿਆਂਦਾ ਹੋਵੇ? ਆਹ ਰਿਆਨ, ਕੀ ਕੀ ਲੈ ਕੇ ਆਏ, ਸੱਚ ਦੱਸਣਾ।
ਤੇ ਪਕੌੜੇ ਲਿਆਓ ਸਾਡੇ ਕੋਲ।
ਪਕੌੜੇ, ਸੰਤਰੇ ਵੀ ਮਿਲੇ ਤਾਂ ਮੇਰਾ ਹਿੱਸਾ। ਮੈਂ ਨਹੀਂ, ਮੈਂ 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 ਹੁਣ ਲੈ ਕੇ ਆਉਣੇ ਆ।
ਮੈਡਮ ਜੀ ਆ ਗਏ। ਉਹ ਕਿੱਥੇ ਗਈਆਂ ਦੋਨੇ? ਕਿੱਥੇ ਗਈ? ਉਹ ਲੈ ਆਉਣੀਆਂ ਸੀਗੀਆਂ।
ਹੂੰ, ਸਤਿ ਸ੍ਰੀ ਅਕਾਲ। ਆ ਗਏ ਤੁਸੀਂ ਵੀ? ਸਤਿ ਸ੍ਰੀ ਅਕਾਲ।
ਸੂਟ ਲਿਆਂਦਾ ਕਮੀਜ਼?
ਤੁਸੀਂ ਇਹ ਕੁੜੀ ਨੂੰ ਜਾਣਦੇ ਆ?
ਨਹੀਂ ਨਹੀਂ, ਕੌਣ ਹੈ?
ਇਹ ਪਿੰਡੋਂ ਲੱਭ ਕੇ ਆਈ ਹੈ।
ਨਾ, ਇਹ ਤਾਂ ਪਤਾ ਨਹੀਂ ਕੌਣ ਆ।
ਅੱਛਾ,
ਤੂੰ ਕੌਣ ਆ? ਮੈਂ ਤਾਂ ਜਾਣਦਾ ਹੀ
ਤੂੰ ਕੌਣ ਹੈ? ਮੈਂ ਜਾਣਦਾ ਹੀ ਕੌਣ ਹੈ? ਮੈਂ ਜਾਣਦਾ ਹੀ ਨਹੀਂ। ਤੁਸੀਂ ਕੌਣ ਹੈ ਆਂਟੀ?
ਮੈਂ ਜਾਣਦਾ ਹੀ ਨਹੀਂ ਤੈਨੂੰ।
ਕੌਣ ਹੈ ਬੀਬੀ?
ਮੈਂ ਕਿਹਾ ਮੈਂ ਕਿਹਾ ਦੇਖ ਲੈਂਦਾ ਨਹੀਂ ਗੁੱਸੇ ਹੋ।
ਹੋਣਾ ਚਾਹੀਦਾ ਮੇਰੇ ਕੀ ਹੋਇਆ, ਇੰਨੇ ਸਾਲਾਂ ਤੋਂ ਤਾਂ ਮੈਂ ਤੈਨੂੰ ਦੇਖੀ ਜਾਂਦਾ, ਬਿਮਾਰੀ ਤਾਂ ਇੱਕ ਹੀ ਰਹੀ ਆ।
ਇੱਡੀ ਬੁੱਢੀ ਹੋ ਗਈ, ਤੈਨੂੰ ਹਲੇ ਤੱਕ ਇਹ ਨਹੀਂ ਪਤਾ।
ਨਹੀਂ ਮੈਂ ਸੋਚਿਆ ਯਾਰ ਇਹ ਤਾਂ ਬਹੁਤ।
ਅਮਾ ਕੋਈ ਨਹੀਂ, ਬਹੁਤ ਟਾਈਮ ਇਹ ਪਾਣੀ ਤੇ ਰਿੱਝਿਆ ਪਿਆ ਆ, ਇਹ ਤਾਂ ਇੱਕ ਵਜੇ ਦਾ ਰੱਖਿਆ ਆ।
ਘੜੀ ਬਾਬੇ ਵੀ ਕੋਈ ਸੁਣਾਉਣਗੇ। ਅਜੇ ਉਹਨਾਂ ਦੇ ਵੀ ਲੱਗਣਾ ਘੰਟਾ, ਉਹਨਾਂ ਦੇ ਕਾਢਿਆਂ ਦੇ।
ਆਹੋ,
ਤੇਰਾ ਪੱਖ
ਚਾਹ ਸਵਾਦ ਆ। ਓ ਅਜੇ ਛੇਤੀ ਆ ਜਾ।
ਹੈ ਕੌਣ?
ਉਹੀ ਤਾਂ
ਭਾਜੀ ਦੇਖ ਲਓ ਕੀ ਕਹੇਗੀ, ਕਹਿੰਦੀ ਲੰਬੂ ਤਿਵਾਰੀ।
ਤੇ ਆਪਣੇ ਮੂੰਹੋਂ ਆਪ ਹੀ ਨੀ ਕਹੀ ਜਾਈਦਾ।
ਡੈਡੀ ਸਾਹਿਬ ਕਿੱਥੇ ਆ?
ਨਾ ਇਹ ਇਹ ਤੁਹਾਨੂੰ ਵੀ
ਕਰਦੇ ਕੋਈ ਪੰਗਾ ਪੰਗਾ ਨਹੀਂ ਲੈਣਾ, ਏਦਾਂ ਝੁਕ ਜਾ ਪੂਰਾ।
ਮੈਂ ਤਾਂ ਦਿਨ ਪੈਕ ਕਰ ਦੇਣਾ ਇਹਨਾਂ ਦੇ ਵਿੱਚ ਹੀ।
ਚਲੋ ਹੁਣ ਇਹਨੂੰ ਕਿਤੇ।
ਚੱਲੇ ਦੁੱਖ ਦਸਮੇਸ਼ ਨੇ ਦੇਸ਼ ਬਦਲੇ ਚੱਲੇ, ਦੁੱਖ ਦਸਮੇਸ਼ ਨੇ ਦੇਸ਼ ਬਦਲੇ, ਠੋਕਰ ਮਾਰ ਦਿੱਤੀ ਸੁੱਖਾਂ ਸਾਰਿਆਂ ਤੇ। ਓ ਰਾਜ ਦਾ ਬੰਨਿਆ ਮੁੱਢ ਪਹਿਲਾਂ ਸੁੱਟੇ ਫੈਸਲੇ ਪੰਜਾਂ ਪਿਆਰਿਆਂ ਤੇ। ਓ ਛੱਡਿਆ ਤਖਤ ਅਨੰਦਪੁਰ ਦਾ ਜਦੋਂ, ਛੱਡਿਆ ਤਖਤ ਅਨੰਦਪੁਰ ਦਾ ਕਿਲਾ ਹਿੱਕ ਨਾ ਕਿਲੇ ਸਾਰਿਆਂ ਦੇ। ਜਦੋਂ ਛੱਡਿਆ ਤਖਤ ਅਨੰਦਪੁਰ ਦਾ, ਜਦੋਂ ਛੱਡਿਆ ਤਖਤ ਅਨੰਦਪੁਰ ਦਾ, ਕੀਤਾ ਹਿਰਖ ਨਾ ਕਿਲੇ ਪਾਰ ਕਿਨਾਰਿਆਂ ਤੇ। ਓ ਮੌਤ ਦੇ ਬੰਨ ਕੇ ਤੋੜ ਦਿੱਤੇ ਗਾਨੇ, ਮੌਤ ਦੇ ਬੰਨ ਕੇ ਤੋੜ ਦਿੱਤੇ, ਕੀਤਾ ਤਰਸ ਨਾ ਗੁਰਾਂ ਦੁਲਾਰਿਆਂ ਤੇ। ਗਾਨੇ ਮੌਤ ਦੇ ਬੰਨ ਕੇ ਤੋੜ ਦਿੱਤੇ, ਗਾਨੇ ਮੌਤ ਦੇ ਬੰਨ ਕੇ ਤੋੜ ਦਿੱਤੇ, ਕੀਤਾ ਹਿਰਖ ਨਾ ਗੁਰਾਂ ਦੁਲਾਰਿਆਂ ਤੇ। ਸੁੱਖਾਂ ਦੀ ਜੱਗ ਨੂੰ ਦੇਣ ਬਦਲੇ ਮਾਹੀ ਸੌ ਗਿਆ ਕੰਡੇ ਖਿਲਾਰਿਆਂ ਤੇ। ਜੱਗ ਤੇ ਉਹ ਚੱਲਦੇ ਰਹਿਣਗੇ ਜੱਗ ਤੇ ਮਿਸਾਲ ਬਣ ਕੇ, ਦੱਸੇ ਹੋਏ ਕਰਤੱਵ ਬੇਮਿਸਾਲ ਤੇਰੇ। ਸੁੱਖਾਂ ਦੀ ਜੱਗ ਨੂੰ, ਸੁੱਖਾਂ ਦੀ ਜੱਗ ਨੂੰ ਦੇਣ ਬਦਲੇ ਮਾਹੀ ਸੌ ਗਿਆ ਕੰਡੇ ਖਿਲਾਰਿਆਂ ਤੇ। ਸੇਜ ਸੁੱਖਾਂ ਦੀ ਜੱਗ ਨੂੰ ਦੇਣ ਬਦਲੇ, ਸੇਜ ਸੁੱਖਾਂ ਦੀ ਜੱਗ ਨੂੰ ਦੇਣ ਬਦਲੇ। ਓ ਉਹਦੇ ਨੈਣਾਂ ਵਿੱਚ ਪਿਆਰ ਦਾ ਹਰ ਵਗਦਾ, ਉਹਦੇ ਨੈਣਾਂ ਵਿੱਚ ਪਿਆਰ ਦਾ।
ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੀ ਸਤਿਕਾਰਯੋਗ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਨੂੰ ਪਿਆਰ ਵਿੱਚ ਆ ਕੇ ਸਾਂਝਿਆ ਕਰੀਏ। ਸਾਰੀ ਸੰਗਤ ਰਸਨਾ ਨੂੰ ਕਰੋ ਪਵਿੱਤਰ ਤੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਕੇ ਅਸੀਂ ਬੜੀ ਪਿਆਰ ਦੇ ਨਾਲ ਸੇਵਾ ਕਰਨੀ ਹੈ। ਸਤ ਸੰਗਤ, ਇਹ ਸੰਗਤਾਂ ਦਾ ਚਾਅ ਜਿਹੜਾ ਸਾਂਭਿਆ ਨਹੀਂ ਜਾਂਦਾ। ਸੋ ਗੁਰੂ ਮਹਾਰਾਜ ਕਿਰਪਾ ਕਰੇ, ਅੱਜ ਵੀ ਬੜੇ ਸੁੱਖ ਨਾਲ, ਚਾਵਾਂ ਦੇ ਨਾਲ ਸੰਗਤਾਂ ਨਗਰ ਕੀਰਤਨ ਦੇ ਵਿੱਚ ਮਹਾਰਾਜ ਦੇ ਚਰਨਾਂ ਵਿੱਚ ਹੀ ਝੁਕਾਓ ਤੇ ਗੱਜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਛੋਟੀ ਜਿਹੀ ਰਚਨਾ ਕਹਿ ਕੇ ਅਸੀਂ ਆਪਦੀ ਅਸੀਸ ਪ੍ਰਾਪਤ ਕਰ ਲੈਣੀ ਹੈ। ਪਿਛਲੇ ਪੜਾਅ ਤੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਿਆਹ ਆਰੰਭ ਕੀਤਾ ਸੀ ਤੇ ਵਿਆਹ ਦੇ ਵਿੱਚ ਇੱਕ ਕਵਿਤਾ ਛੋਟੀ ਜਿਹੀ ਸਾਂਝੀ ਕਰਨੀ ਹੈ। ਆਓ ਮੇਰੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਰਾਤ ਗੁਰੂ ਕੇ ਲਾਹੌਰ ਜਾਂਦੀ ਹੈ, ਕਿਵੇਂ ਮਿਲਣੀ ਹੁੰਦੀ ਹੈ, ਉਹ ਮਿਲਣੀ ਦੀ ਇੱਕ
ਤੇ ਖੁਸ਼ੀਆਂ ਛਾਈਆਂ। ਉੱਥੇ ਖੁਸ਼ੀਆਂ ਵਾਲਾ ਮਾਹੌਲ ਸੀ ਤੇ ਖੁਸ਼ੀਆਂ ਛਾਈਆਂ। ਖੁਸ਼ੀਆਂ ਵਾਲਾ ਮਾਹੌਲ ਸੀ ਤੇ ਖੁਸ਼ੀਆਂ ਛਾਈਆਂ। ਓ ਉਹ ਵਿੱਚ ਪਹਾੜਾਂ ਸਤਿਗੁਰਾਂ ਸੀ ਰੌਣਕਾਂ ਲਾਈਆਂ। ਵਿੱਚ ਪਹਾੜਾਂ ਸਤਿਗੁਰਾਂ ਸੀ ਰੌਣਕਾਂ ਲਾਈਆਂ। ਉੱਥੇ ਢੋਲ ਨਗਾਰੇ ਵੱਜਦੇ।
ਭਾਈ ਪਰਮਜੀਤ ਸਿੰਘ ਜੀ ਆ ਨੇੜੇ ਘਰ ਹੈ, ਭੈਣ ਜੀ ਹੁਣੀ ਬੜਾ ਪ੍ਰੇਮ ਦਿੰਦੇ ਨੇ, ਬੜਾ ਪਿਆਰ ਕਰਦੇ, ਗੁਰੂ ਮਹਾਰਾਜ ਕਿਰਪਾ ਕਰੇ ਤੁਹਾਡੇ। ਪਾਤਸ਼ਾਹ ਆਪ ਦੇ ਦਰ ਘਰ ਨਾਲ ਪਿਆਰ ਕਰਨ ਵਾਲੇ ਆਪ ਦੇ ਦਰ ਘਰ ਦੇ ਪ੍ਰੀਤਵਾਨ ਗੁਰਮੁਖ ਪਿਆਰੇ, ਤਿੰਨਾਂ ਵੱਲੋਂ ਦਾਸਰਿਆਂ ਨੂੰ ਬੜੇ ਪਿਆਰ ਨਾਲ ਜਲ ਪਾਣੀ ਛਕਾਇਆ ਗਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਜਿਨ੍ਹਾਂ ਭਾਵਨਾ ਨਾਲ ਜਲ ਪਾਣੀ ਛਕਾਇਆ, ਮਹਾਰਾਜ ਸੱਚੇ ਪਾਤਸ਼ਾਹ ਗੁਰਮਤਿ ਅਨੁਸਾਰ ਸਾਰੀਆਂ ਭਾਵਨਾਵਾਂ ਪੂਰੀਆਂ ਕਰਨੀਆਂ। ਮਹਾਰਾਜ ਸੱਚੇ ਪਾਤਸ਼ਾਹ ਗੁਰਮੁਖਾਂ ਦੀ ਭਾਵਨਾ ਹੈ। ਸਤਿਕਾਰਯੋਗ ਭੈਣ ਜੀ ਵੱਲੋਂ ਆਪ ਜੀ ਦੇ ਚਰਨਾਂ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦਾਸਰਿਆਂ ਵੱਲੋਂ ਅਰਦਾਸ ਕਰਵਾਈ ਜਾ ਰਹੀ ਹੈ। ਗਰੀਬ ਨਵਾਜ ਭੈਣ ਜੀ ਦੇ ਭਰਾ ਭਾਈ ਓਮਕਾਰਦੀਪ ਸਿੰਘ ਵਿਦੇਸ਼ ਦੀ ਧਰਤੀ, ਕੈਨੇਡਾ ਦੀ ਧਰਤੀ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਆਪਣੀ ਕਿਰਤ ਕਰਨ ਵਾਸਤੇ ਗਏ ਹਨ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ, ਉਹਨਾਂ ਦੀ ਦੇਹ ਅਰੋਗਤਾ, ਤੰਦਰੁਸਤੀ ਤੇ ਚੜ੍ਹਦੀ ਕਲਾ ਵਾਸਤੇ ਆਪ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗਰੀਬ ਨਵਾਜ ਆਪ ਦੇ ਚਰਨਾਂ ਵਿੱਚ ਬੇਨਤੀ ਹੈ, ਭਾਈ ਓਮਕਾਰਦੀਪ ਸਿੰਘ ਨੂੰ ਆਪਣੇ ਦਰੋਂ ਘਰੋਂ ਮਹਾਰਾਜ ਜੀ ਨਾਮ ਦਾਨ, ਚੜ੍ਹਦੀ ਕਲਾ, ਸੇਵਾ ਸਿਮਰਨ, ਅੰਮ੍ਰਿਤ ਵੇਲਾ, ਨਿਤਨੇਮ, ਤੰਦਰੁਸਤੀ ਦਾਤਾਂ, ਖੁਸ਼ੀਆਂ ਖੇੜੇ ਤੇ ਦੇਹ ਅਰੋਗਤਾ ਦੀ ਦਾਤ ਬਖਸ਼ਿਸ਼ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਭਰਿਆ ਸਿਰ ਤੇ ਹੱਥ ਰੱਖਣਾ, ਕਿਰਤ ਕਮਾਈਆਂ ਵਿੱਚ ਮਹਾਰਾਜ ਵਾਧੇ ਪਾਉਣੇ, ਵਿਦੇਸ਼ਾਂ ਦੀ ਧਰਤੀ ਤੋਂ ਸਤਿਗੁਰ ਸੱਚੇ ਪਾਤਸ਼ਾਹ ਪੰਜਾਬ ਦੀ ਧਰਤੀ ਨੂੰ ਠੰਡੀਆਂ ਹਵਾਵਾਂ ਆਉਣ। ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਪਰਿਵਾਰਕ ਸੁੱਖ ਸ਼ਾਂਤੀ ਸਤਿਗੁਰੂ ਨਾਮ ਦੀਆਂ ਦਾਤਾਂ ਬਖਸ਼ਣੀਆਂ। ਇਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਚਾਲੇ ਹਨ ਅੱਗੇ, ਆਪ ਜੀ ਦਾ ਨਾਮ ਚਿਤੇ ਆਵੇ, ਨਾਨਕ ਨਾਮ ਚੜ੍ਹਦੀ ਤੇਰੇ ਭਾਣੇ ਬੋਲੇ ਸੋ ਨਿਹਾਲ।
ਚੜ੍ਹਦੀ ਕਲਾ।
ਤੁਸੀਂ ਬਾਬਾ ਜੀ ਅੱਜ ਸਬੱਬੀ ਆ ਗਏ ਤਾਂ ਸਾਨੂੰ ਤਾਂ ਪਤਾ ਵੀ ਨਹੀਂ ਤੁਸੀਂ ਆਏ ਆ।
ਸਹੀ ਗੱਲ ਹੈ।
ਆ ਲਓ ਮਾਤਾ ਜੀ, ਬੋਲੇ ਸੋ ਨਿਹਾਲ,
ਮਾਲਕ ਕਿਰਪਾ ਕਰੇ।
ਬੋਲੇ ਸੋ ਨਿਹਾਲ। ਵਾਹਿਗੁਰੂ।
ਹੁਣ ਅਸੀਂ ਗੁਰਦੁਆਰੇ ਆਉਣਾ।
ਜ਼ਰੂਰ ਜ਼ਰੂਰ ਜ਼ਰੂਰ।